ਕਿਸੇ ਨੂੰ ਵਧਾਵਾਂਗੇ ਅੱਗੇ। ਹੁਣ ਕਿੰਨੇ ਮਾੜੇ ਹਾਲਾਤਾਂ 'ਚੋਂ ਗਏ ਆ ਅਸੀਂ। ਇੱਕ ਵਾਰੀ ਬਾਬਾ ਹਰਜੀਤ ਸਿੰਘ ਜੀ, ਉਹ ਜਿਹੜੇ ਆਪਣੇ ਮੰਡੀ ਗੋਬਿੰਦਗੜ੍ਹ ਵਾਲੇ ਬਾਬਾ ਜੀ, ਇੱਕ ਵਾਰੀ ਸਾਡੇ ਉੱਥੇ ਨੇੜੇ ਦੀਵਾਨ ਲਾਉਣ ਆਏ। ਇਦਾਂ ਹੀ ਮੈਂ ਵੀ, ਅਸੀਂ ਗਏ ਸੀ ਆਟੋ ਤੇ, ਉਹ ਆਏ ਸੀ ਵਿਚਾਰੇ ਬੱਸ ਤੇ ਉਦੋਂ ਉਹਨਾਂ ਵੇਲਿਆਂ 'ਚ। ਤੇ ਮੈਂ ਕਿਹਾ ਟਾਈਮ ਨਹੀਂ ਲਾਉਣਾ? ਕਹਿੰਦੇ ਲਾਉਣਾ। ਮੈਂ ਕਿਹਾ ਲਾ ਲਿਆ ਤੁਸੀਂ? ਕਹਿੰਦੇ, ਮੈਂ ਕਿਹਾ ਤੁਸੀਂ, ਮੈਂ ਕਿਹਾ ਮੈਂ ਵੀ ਆਪਾਂ ਇੱਥੇ ਬੈਠੇ ਆ। ਉਹ ਹੈ ਪ੍ਰੋਗਰਾਮ ਇਦਾਂ ਹੀ ਸੀ। ਅਸੀਂ ਜਦੋਂ ਲਾਇਆ ਪ੍ਰੋਗਰਾਮ, ਸਾਨੂੰ ਮੇਰੇ ਖਿਆਲ 150-200 ਰੁਪਈਆ ਉੱਤੇ ਹੋਇਆ ਹੋਣਾ। ਜਿਨ੍ਹਾਂ ਨੇ ਬੁਲਾਇਆ ਉਹਨਾਂ ਨੇ ਵੀ ਕੁਝ ਨਹੀਂ ਦਿੱਤਾ। ਤੇ ਉਹ ਕਹਿੰਦੇ ਵੀ ਬਾਈ ਯਾਰ, ਕਹਿੰਦੇ ਮੈਂ ਪਿੰਡ ਜਾਣਾ। ਮੈਂ ਕਿਹਾ ਅੱਛਾ। ਤੇ ਮੈਂ ਕਿਹਾ ਦੱਸੋ। ਕਹਿੰਦੇ ਵੀ ਪੈਸੇ ਜਿਹੜੇ ਉੱਤੇ ਹੋਏ ਨੇ ਅੱਧੇ ਅੱਧੇ ਕਰ ਲਈਏ। ਉਦੋਂ ਮੈਂ ਵੀ ਆਟੋ ਤੇ, ਮੈਂ ਕਿਹਾ ਮੈਂ ਵੀ ਆਟੋ ਨੂੰ ਕਿਰਾਇਆ ਦੇਣਾ, 100 ਰੁਪਈਆ ਬਚਦਾ ਤੂੰ ਲੈ। ਐਸੇ ਸਮੇਂ ਵੇਖੇ ਨੇ, ਸਿਰ ਤੇ ਵਾਜਾ ਚੁੱਕ ਕੇ ਪੈਂਦੇ ਮੀਂਹ 'ਚ ਫਿਰ ਉਹ ਮੰਡੀ ਗੋਬਿੰਦਗੜ੍ਹ ਆਏ ਸੀ। ਪਰ ਇਹ ਵੇ ਵੀ ਜਦੋਂ ਆਪਾਂ ਕਿਸੇ ਮਰਤਬੇ ਤੇ ਪਹੁੰਚ ਗਏ, ਸਾਡਾ ਵੀਰ ਭੈਣ ਭਰਾ ਕਿਉਂ ਕੋਈ ਸਾਡੇ ਵਾਂਗੂ ਸੰਘਰਸ਼ ਕਰੇ? ਸਾਡਾ ਫਰਜ਼ ਬਣਦਾ ਅਸੀਂ ਉਹਦਾ ਸਾਥ ਦਈਏ। ਕੀਰਤਨ ਵਿੱਚ ਡਟ ਕੇ ਤੁਸੀਂ ਮੱਲਾਂ ਮਾਰੋ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ। ਜਦੋਂ ਕਿਸੇ ਨੂੰ ਹੌਸਲਾ ਦੇ ਦਿਆਂਗੇ, ਅਗਲੇ ਦਾ ਹੌਸਲਾ ਬਹੁਤ ਵੱਡਾ ਵੱਧ ਜਾਂਦਾ ਹੁੰਦਾ। ਤੇ ਖਾਸ ਕਰਕੇ ਇਹਨਾਂ ਜਿਹੜੇ ਬੱਚੇ ਨੇ, ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਬਹੁਤ ਬਹੁਤ ਸਾਰੇ ਮਹਾਂਪੁਰਸ਼ਾਂ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ।